US border ਦੇ ਉੱਤੇ ਸਖਤੀ ਬਹੁਤ ਜ਼ਿਆਦਾ ਕਰ ਦਿੱਤੀ ਗਈ ਹੈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਉੱਥੇ ਬਾਰਡਰ ਪਾਰ ਕਰਨ ਵਾਲਿਆਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਤੇ ਇਸੇ ਲਈ ਗਸ਼ਤ ਨੂੰ ਵੀ ਵਧਾ ਦਿੱਤਾ ਗਿਆ ਹੈ। ਇਹ ਕਿਹਾ ਜਾ ਰਿਹਾ ਹੈ ਕਿ ਬਹੁਤ ਸਾਰੇ ਲੋਕ, ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਭਾਰਤੀ ਲੋਕ ਨੇ, ਉਹ US border ਜਿਹੜਾ ਉਹ ਕ੍ਰਾਸ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਵੇਲੇ ਉੱਥੇ ਬਹੁਤ ਜ਼ਿਆਦਾ ਭੀੜ ਲੱਗੀ ਹੋਈ ਹੈ। ਪੂਰੀ ਖਬਰ ਤੇ ਨਜ਼ਰ ਪਾਵਾਂਗੇ। ਸਤਿ ਸ਼੍ਰੀ ਅਕਾਲ, ਮੈਂ ਸ਼ੈਰੀ। ਸ਼ੁਰੂਆਤ, US customs ਤੇ ਬਾਰਡਰ ਪ੍ਰੋਟੈਕਸ਼ਨ ਦਾ ਕਹਿਣਾ ਹੈ ਕਿ ਉਹਨਾਂ ਨੇ ਅਕਤੂਬਰ 2023 ਤੇ ਇਸ ਸਾਲ ਦੇ ਜੁਲਾਈ ਦੇ ਵਿਚਕਾਰ ਕੈਨੇਡਾ ਅਮਰੀਕਾ ਸਰਹੱਦ ਤੇ ਸਰਹੱਦੀ ਚੌਕੀਆਂ ਦੇ ਵਿਚਕਾਰ ਪ੍ਰਵਾਸੀਆਂ ਦੇ ਨਾਲ ਰਿਕਾਰਡ ਉੱਚ ਮੁਕਾਬਲੇ ਦਰਜ ਕੀਤੇ। ਖਾਸ ਕਰਕੇ ਭਾਰਤੀਆਂ ਪ੍ਰਵਾਸੀਆਂ ਨੇ ਉੱਤਰੀ US border ਕ੍ਰਾਸਿੰਗਾਂ ਦੇ ਵਿੱਚ ਵਾਧਾ ਕੀਤਾ ਹੈ। ਕੈਨੇਡੀਅਨ ਸਰਹੱਦ ਤੋਂ ਅੱਧੇ ਘੰਟੇ ਦੀ ਦੂਰੀ ਤੇ ਕੁਝ ਲੋਕਾਂ ਨੇ ਕਲਿੰਟਨ ਕਾਉਂਟੀ, ਨਿਊਯਾਰਕ ਸਰਕਾਰੀ ਇਮਾਰਤ ਦੇ ਕੋਲ ਇੱਕ ਟੈਕਸੀ ਮਿਨੀਵੈਨ ਦੇਖੀ, ਜੋ ਅੱਧੇ ਘੰਟੇ ਤੋਂ ਉਹਨਾਂ ਦਾ ਇੰਤਜ਼ਾਰ ਕਰਦੀ ਰਹੀ, ਪਰ ਇਹਨਾਂ ਪ੍ਰਵਾਸੀਆਂ ਦੇ ਹੜ੍ਹ ਕਾਰਨ ਸਰਹੱਦ ਤੇ ਚੌਕਸੀ ਵਧਾ ਦਿੱਤੀ ਗਈ। ਮਾਹਰਾਂ ਦਾ ਕਹਿਣਾ ਹੈ ਕਿ ਸੰਗਠਿਤ ਤਸਕਰ ਢਿੱਲੀ ਕੈਨੇਡੀਅਨ ਸਕਰੀਨਿੰਗ ਦਾ ਫਾਇਦਾ ਚੁੱਕ ਰਹੇ ਨੇ। US Customs and Border Protection ਦਾ ਕਹਿਣਾ ਹੈ ਕਿ ਉਹਨਾਂ ਨੇ ਅਕਤੂਬਰ 2023 ਤੇ ਇਸ ਸਾਲ ਦੇ ਜੁਲਾਈ ਦੇ ਵਿਚਕਾਰ ਕੈਨੇਡਾ ਅਮਰੀਕਾ ਸਰਹੱਦ ਤੇ ਸਰਹੱਦੀ ਚੌਕੀਆਂ ਦੇ ਵਿਚਕਾਰ ਪ੍ਰਵਾਸੀਆਂ ਨਾਲ ਰਿਕਾਰਡ ਉੱਚ ਮੁਕਾਬਲੇ ਦਰਜ ਕੀਤੇ ਨੇ। ਇਹ ਇੱਕ ਉਦਾਹਰਣ ਹੈ ਕਿ ਪ੍ਰਧਾਨ ਮੰਤਰੀ Justin Trudeau ਦੀ ਸਰਕਾਰ ਦੇ ਲਈ ਸਮੱਸਿਆ ਹੋ ਸਕਦੀ ਹੈ, ਕਿਉਂਕਿ ਗੈਰ ਕਾਨੂੰਨੀ ਇਮੀਗ੍ਰੇਸ਼ਨ ਦਾ ਸਵਾਲ ਇੱਕ ਨਜ਼ਦੀਕੀ ਲੜਾਈ ਚੋਣਾਂ ਦੇ ਵਿੱਚ ਗਰਮ ਮੁੱਦਾ ਵੀ ਹੋ ਰਿਹਾ ਹੈ। US Customs and Border Protection ਆਪਣੇ ਡੇਟਾਬੇਸ ਦੇ ਵਿੱਚ ਇੱਕ ਐਨਕਾਊਂਟਰ ਨੂੰ ਰਿਕਾਰਡ ਕਰਦਾ ਹੈ ਜਦੋਂ ਇਹ ਕਿਸੇ ਅਜਿਹੇ ਵਿਅਕਤੀ ਨੂੰ ਮਿਲਦੇ ਨੇ ਜੋ US ਲਈ ਅਯੋਗ ਹੈ, ਜਾਂ ਜਦੋਂ ਸਰਹੱਦੀ ਗਸ਼ਤ ਅਫਸਰ ਕਿਸੇ ਅਜਿਹੇ ਵਿਅਕਤੀ ਨੂੰ ਲੱਭਦੇ ਨੇ ਜੋ ਸਰਹੱਦੀ ਚੌਂਕੀਆਂ ਦੇ ਵਿਚਕਾਰ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਦੇ ਵਿੱਚ ਸਰਹੱਦ ਪਾਰ ਕਰ ਗਏ ਨੇ। CBP ਨੇ ਅਕਤੂਬਰ 2023 ਤੇ ਜੁਲਾਈ 2024 ਦੇ ਵਿਚਕਾਰ ਉੱਤਰੀ ਸਰਹੱਦ ਤੇ ਸਰਹੱਦੀ ਚੌਂਕੀਆਂ ਦੇ ਵਿਚਕਾਰ 19,498 ਪ੍ਰਵਾਸੀਆਂ ਦਾ ਸਾਹਮਣਾ ਕਰਨ ਦੀ ਰਿਪੋਰਟ ਕੀਤੀ। ਉਹਨਾਂ ਵਿੱਚੋਂ 15,612 ਸਵੈਂਟਨ ਸੈਕਟਰ ਦੇ ਵਿੱਚ, ਜੋ ਕਿ ਨਿਊਯਾਰਕ ਤੇ ਵਰਮੌਂਟ ਦੇ ਨਾਲ ਕਿਊਬਿਕ ਦੀ ਸਰਹੱਦ ਦੇ ਨਾਲ ਚੱਲਦਾ ਹੈ, ਜਦੋਂ ਕਿ ਸੰਯੁਕਤ ਰਾਜ ਦੇ ਦੱਖਣੀ ਸਰਹੱਦ ਦੀ ਤੁਲਨਾ ਵਿੱਚ ਗਿਣਤੀ ਅਜੇ ਵੀ ਫਿੱਕੀ ਹੈ ਤੇ ਪਿਛਲੇ ਸਾਲ ਦੇ ਇੱਕ ਬਰਾਬਰ ਮਿਆਦ ਦੇ ਦੌਰਾਨ ਸਰਹੱਦੀ ਚੌਂਕੀਆਂ ਦੇ ਵਿਚਕਾਰ ਆਈਆਂ 7630 ਨਾਲੋਂ ਦੁੱਗਣੇ ਤੋਂ ਵੱਧ ਹੈ। ਉਸ ਤੋਂ ਇੱਕ ਸਾਲ ਪਹਿਲਾਂ ਉੱਤਰੀ ਸਰਹੱਦ ਤੇ ਸਰਹੱਦੀ ਚੌਂਕੀਆਂ ਦੇ ਵਿਚਕਾਰ ਸਿਰਫ 2238 ਪ੍ਰਵਾਸੀਆਂ ਦਾ ਸਾਹਮਣਾ ਕਰਨ ਦੀ ਰਿਪੋਰਟ ਕੀਤੀ ਗਈ ਹੈ। ਪ੍ਰਵਾਸ ਵਿੱਚ ਵਾਧੇ ਦੀ US ਮੈਂਬਰਾਂ ਦੀ ਕਵਰੇਜ ਗਰਮੀਆਂ ਦੇ ਵਿੱਚ ਤੇਜ਼ ਹੋ ਗਈ। ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਹੈ ਕਿ ਅਮਰੀਕਾ ਨੂੰ ਕੈਨੇਡਾ ਤੋਂ ਆਉਣ ਵਾਲੇ ਪ੍ਰਵਾਸੀਆਂ ਦੇ ਨਾਲ ਉੱਤਰੀ ਸਰਹੱਦ ਤੇ ਸਮੱਸਿਆ ਹੈ। US ਦੀਆਂ ਖਬਰਾਂ ਦੀਆਂ ਰਿਪੋਰਟਾਂ ਨੇ ਛੋਟੇ ਅਪਸਟੇਟ ਨਿਊਯਾਰਕ ਦੇ ਸਰਹੱਦੀ ਕਸਬਿਆਂ ਤੋਂ ਨਿਊਯਾਰਕ ਸਿਟੀ ਤੱਕ ਪ੍ਰਵਾਸੀਆਂ ਨੂੰ ਲਿਜਾਣ ਵਾਲੀਆਂ ਟੈਕਸੀਆਂ ਤੇ ਕਾਰਾਂ ਦੇ ਵਿੱਚ ਵਾਧਾ ਦਰਜ ਕੀਤਾ ਹੈ। US CBP ਦੇ ਅੰਕੜਿਆਂ ਅਨੁਸਾਰ ਸਰਹੱਦ ਤੇ ਸਭ ਤੋਂ ਵੱਧ ਬਾਰਡਰ ਗਸ਼ਤ ਮੁਕਾਬਲਿਆਂ ਲਈ ਸਰੋਤ ਨੈਸ਼ਨੈਲਿਟੀ ਹੈ। ਅਕਤੂਬਰ ਤੇ ਜੁਲਾਈ ਦੇ ਵਿਚਕਾਰ ਰੋਕੇ ਗਏ 19,498 ਪ੍ਰਵਾਸੀਆਂ ਵਿੱਚੋਂ 9742 ਉਸ ਦੇਸ਼ ਦੇ ਸਨ। ਕੈਨੇਡਾ ਵਿੱਚ ਦੇਸ਼ ਵਿੱਚ ਆਉਣ ਵਾਲੇ ਲੋਕਾਂ ਦੀ ਜ਼ਿੰਮੇਵਾਰੀ ਚਾਰ ਵੱਖ-ਵੱਖ ਸੰਸਥਾਵਾਂ ਵਿੱਚ ਵੰਡੀ ਗਈ ਹੈ।
ਇਮੀਗ੍ਰੇਸ਼ਨ, ਰਿਫਿਊਜੀ ਤੇ ਸਿਟੀਜ਼ਨਸ਼ਿਪ ਕੈਨੇਡਾ, ਜੋ ਅਰਜ਼ੀਆਂ ਦਾ ਮੁਲਾਂਕਣ ਕਰਦੇ ਨੇ, ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੀ, ਜੋ ਕਿ ਦਾਖਲੇ ਦੀਆਂ ਬੰਦਰਗਾਹਾਂ ਨੂੰ ਨਿਯੰਤਰਿਤ ਕਰਦੇ ਨੇ, ਕੈਨੇਡੀਅਨ ਸਿਕਿਉਰਿਟੀ ਇੰਟੈਲੀਜੈਂਸ ਸਰਵਿਸ, ਜੋ ਅਰਜ਼ੀਆਂ ਦੀ ਜਾਂਚ ਕਰਨ ਦੇ ਵਿੱਚ ਸਹਾਇਤਾ ਕਰਦੀ ਹੈ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੇ ਕਿਹਾ ਹੈ ਕਿ ਉਹ ਸਰਹੱਦ ਪਾਰ ਦੀਆਂ ਅਨਿਯਮਿਤ ਗਤੀਵਿਧੀਆਂ ਦੀ ਪਛਾਣ ਕਰਨ ਤੇ ਉਹਨਾਂ ਨੂੰ ਰੋਕਣ ਦੇ ਲਈ ਅਮਰੀਕਾ ਦੇ ਨਾਲ ਮਿਲ ਕੇ ਕੰਮ ਕਰ ਰਹੇ ਨੇ, ਪਰ ਇਹ ਨਹੀਂ ਕਿਹਾ ਜਾ ਸਕਦਾ ਕਿ ਇਸ ਨੇ ਸਰੋਤ ਵਧਾਏ ਨੇ ਜਾਂ ਫਿਰ ਹੋਰ ਬਦਲਾਅ ਕੀਤੇ ਨੇ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਫੈਡਰਲ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦਾ ਕਹਿਣਾ ਹੈ ਕਿ ਪ੍ਰੀਮੀਅਰ ਬਲੇਨ ਹਿਗਸ ਨੇ ਮੁੱਖ ਤੌਰ ਦੇ ਉੱਤੇ ਮਨਘੜਤ ਦਾਅਵੇ ਕੀਤੇ ਨੇ, ਯਾਨੀ ਆਪਣੀ ਵੱਲੋਂ ਬਹੁਤ ਸਾਰੀਆਂ ਜਿਹੜੀਆਂ ਨੇ ਗੱਲਾਂ ਬਣਾ ਕੇ ਪੇਸ਼ ਕੀਤੀਆਂ ਨੇ ਕਿ ਕੈਨੇਡਾ ਸਰਕਾਰ ਨਿਊ ਬ੍ਰੰਜ਼ਵਿਕ ਨੂੰ ਹਜ਼ਾਰਾਂ ਸ਼ਰਨ ਮੰਗਣ ਵਾਲਿਆਂ ਨੂੰ ਸਵੀਕਾਰ ਕਰਨ ਦੇ ਲਈ ਮਜਬੂਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਉਹਨਾਂ ਕਿਹਾ ਅਜਿਹਾ ਹਰਗਿਜ਼ ਨਹੀਂ ਹੈ। ਹਿਗਸ ਨੇ ਬੁੱਧਵਾਰ ਨੂੰ ਮੰਕਟਨ ਦੇ ਵਿੱਚ ਇੱਕ ਭਾਸ਼ਣ ਦੇ ਵਿੱਚ ਦੋਸ਼ ਲਾਇਆ ਤੇ ਦਲੀਲ ਦਿੱਤੀ ਕਿ ਸੂਬੇ ਦੇ ਵਿੱਚ 4600 ਲੋਕਾਂ ਨੂੰ ਸੈਟਲ ਕਰਨ ਦਾ ਪ੍ਰਸਤਾਵ ਸੀ ਤੇ ਸੂਬਾ ਇਸ ਗਿਣਤੀ ਦੇ ਨਾਲ ਸਿੱਝਣ ਦੇ ਯੋਗ ਨਹੀਂ ਹੋਵੇਗਾ। ਪ੍ਰੀਮੀਅਰ ਨੇ ਕਿਹਾ ਕਿ ਉਹਨਾਂ ਨੂੰ ਹਾਲ ਹੀ ਦੇ ਵਿੱਚ ਪਤਾ ਲੱਗਾ ਹੈ ਕਿ ਫੈਡਰਲ ਅਧਿਕਾਰੀ ਬਿਨਾਂ ਕਿਸੇ ਵਿੱਤੀ ਸਹਾਇਤਾ ਜਾਂ ਸਾਡੇ ਕੋਲ ਸਰੋਤ ਬਣਾਉਣ ਦੀ ਸਮਰੱਥਾ ਤੇ ਪ੍ਰਬੰਧਨ ਕਰਨ ਦੀ ਸਮਰੱਥਾ ਦਾ ਕੋਈ ਮੌਕਾ ਪ੍ਰਦਾਨ ਕੀਤੇ ਬਿਨਾਂ ਸੂਬੇ ਦੇ ਵਿੱਚ ਹੋਰ ਪਨਾਹਗੀਰਾਂ ਨੂੰ ਭੇਜਣ ਲਈ ਇੱਕ ਯੋਜਨਾ ਤੇ ਵਿਚਾਰ ਕਰ ਰਹੇ ਨੇ। ਹਿਗਸ ਨੇ ਕਿਹਾ ਹੈ ਕਿ 4600 ਦੀ ਪ੍ਰਸਤਾਵਿਤ ਗਿਣਤੀ ਸ਼ਰਨ ਦੇ ਦਾਅਵੇਦਾਰਾਂ ਦੀ ਉਸ ਗਿਣਤੀ ਤੋਂ 10 ਗੁਣਾ ਵੱਧ ਹੈ ਜੋ ਸੂਬਾ ਹੁਣ ਸਵੀਕਾਰ ਕਰਦਾ ਹੈ। ਉਹਨਾਂ ਨੇ ਇਹ ਨਹੀਂ ਕਿਹਾ ਕਿ ਇਸ ਦੀ ਪ੍ਰਸਤਾਵਿਤ ਸਮਾਂ ਰੇਖਾ ਕੀ ਹੈ। ਨਨਾਇਮੋ BC ਦੇ ਵਿੱਚ ਲਿਬਰਲ ਕੌਕਸ ਦੀ ਮੀਟਿੰਗ ਦੇ ਵਿੱਚ ਪੱਤਰਕਾਰਾਂ ਦੇ ਨਾਲ ਗੱਲ ਕਰਦੇ ਹੋਏ ਫੈਡਰਲ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਹੈ ਕਿ ਹਿਗਸ ਦੀਆਂ ਟਿੱਪਣੀਆਂ ਗੁੰਮਰਾਹਕੁੰਨ ਹੈ। ਇਮੀਗ੍ਰੇਸ਼ਨ ਮੰਤਰੀ ਨੇ ਪੁਸ਼ਟੀ ਕੀਤੀ ਕਿ ਫੈਡਰਲ ਅਧਿਕਾਰੀਆਂ ਨੇ ਓਨਟਾਰੀਓ ਅਤੇ ਕਿਊਬੈਕ ਤੇ ਦਬਾਅ ਨੂੰ ਘੱਟ ਕਰਨ ਦੇ ਲਈ ਕੁਝ ਸੂਬਿਆਂ ਨੂੰ ਵਧੇਰੇ ਪਨਾਹਗੀਰਾਂ ਨੂੰ ਸਵੀਕਾਰ ਕਰਨ ਬਾਬਤ ਆਪਣੇ ਸੂਬਾਈ ਹਮਰੁਤਬਾਵਾਂ ਦੇ ਨਾਲ ਮੁਲਾਕਾਤ ਕੀਤੀ ਹੈ। ਉਹਨਾਂ ਨੇ 4600 ਦੇ ਅੰਕੜੇ ਨੂੰ ਅਭਿਲਾਸ਼ੀ ਆਖਿਆ ਤੇ ਦੱਸਿਆ ਹੈ ਕਿ ਨਿਊ ਬ੍ਰੰਸਵਿਕ ਦੇ ਲਈ ਪ੍ਰਸਤਾਵਿਤ ਅੰਕੜਾ ਇਸ ਤੋਂ ਘੱਟ ਸੀ। ਉਹਨਾਂ ਨੇ ਇਹ ਵੀ ਕਿਹਾ ਕਿ ਸੂਬਾਈ ਅਧਿਕਾਰੀਆਂ ਨੇ ਉਹਨਾਂ ਦੇ ਵਿਭਾਗ ਨੂੰ ਦੱਸਿਆ ਸੀ ਕਿ ਸੂਬਾ ਪਨਾਹਗੀਰ ਨਹੀਂ ਚਾਹੁੰਦੇ, ਇੱਥੋਂ ਤੱਕ ਕਿ ਮੁਆਵਜ਼ੇ ਦੇ ਨਾਲ ਵੀ ਨਹੀਂ ਚਾਹੁੰਦੇ। Greater Moncton Chamber of Commerce ਨੂੰ ਦਿੱਤੇ ਆਪਣੇ ਭਾਸ਼ਣ ਦੇ ਵਿੱਚ ਹਿਗਸ ਨੇ ਕਿਹਾ ਕਿ ਨਿਊ ਬ੍ਰੰਸਵਿਕ ਹਮੇਸ਼ਾ ਇੱਕ ਸਵਾਗਤ ਕਰਨ ਵਾਲਾ ਸੂਬਾ ਰਿਹਾ ਹੈ ਤੇ ਉਹਨਾਂ ਦੀ ਸਰਕਾਰ ਕੌਮਾਂਤਰੀ ਇਮੀਗ੍ਰੇਸ਼ਨ ਦਾ ਸਮਰਥਨ ਕਰਦੀ ਹੈ। ਪਰ ਉਹਨਾਂ ਕਿਹਾ ਕਿ ਹੈਲਥ ਕੇਅਰ ਸਿਸਟਮ, ਸਮਾਜਿਕ ਸੇਵਾਵਾਂ ਅਤੇ ਹਾਊਸਿੰਗ ਮਾਰਕੀਟ ਪਹਿਲਾਂ ਹੀ ਸੂਬੇ ਦੇ ਆਬਾਦੀ ਵਾਧੇ ਦੀ ਰਫ਼ਤਾਰ ਦੇ ਨਾਲ ਮੇਲ ਨਹੀਂ ਖਾ ਰਹੇ। ਉਹਨਾਂ ਕਿਹਾ ਕਿ ਕੈਨੇਡਾ ਸਰਕਾਰ ਦੇ ਵੱਲੋਂ ਇਹ ਅਚਾਨਕ ਅਤੇ ਇਕਪਾਸੜ ਪ੍ਰਸਤਾਵ ਚਿੰਤਾਜਨਕ ਹੈ। ਹਿਗਸ ਨੇ ਫੈਡਰਲ ਸਰਕਾਰ ਨੂੰ ਮੰਗ ਕੀਤੀ ਹੈ ਕਿ ਬਿਨੈਕਾਰਾਂ ਨੂੰ ਕੈਨੇਡਾ ਦੇ ਵਿੱਚ ਰਹਿਣ ਦੇਣ ਤੋਂ ਪਹਿਲਾਂ ਇਹ ਨਿਰਧਾਰਤ ਕੀਤਾ ਜਾਵੇ ਕਿ ਸ਼ਰਨ ਦੇ ਦਾਅਵੇ ਜਾਇਜ਼ ਨੇ ਜਾਂ ਨਹੀਂ। ਮਿਲਰ ਨੇ ਪ੍ਰੀਮੀਅਰ ਦੀਆਂ ਟਿੱਪਣੀਆਂ ਨੂੰ ਬਹੁਤ ਹੀ ਗੈਰ ਜ਼ਿੰਮੇਵਾਰਾਨਾ ਕਿਹਾ ਹੈ ਤੇ ਕਿਹਾ ਹੈ ਕਿ ਸੂਬਾਈ ਸਰਕਾਰਾਂ ਤੋਂ ਸਹਿਮਤੀ ਅਤੇ ਸਹਿਯੋਗ ਮਹੱਤਵਪੂਰਨ ਹੈ।
ਪਰ ਉਹਨਾਂ ਕਿਹਾ ਕਿ ਉਹਨਾਂ ਨੂੰ ਉਮੀਦ ਹੈ ਕਿ ਨਿਊ ਬ੍ਰੰਸਵਿਕ ਆਪਣਾ ਫਰਜ਼ ਨਿਭਾਏਗਾ। ਮਿਲਰ ਨੇ ਕਿਹਾ ਕਿ ਉਹ ਇਸ ਮੁੱਦੇ ਦਾ ਸਿਆਸੀਕਰਨ ਹੁੰਦਾ ਨਹੀਂ ਦੇਖਣਾ ਚਾਹੁੰਦੇ। ਹਿਗਜ਼ 21 ਅਕਤੂਬਰ ਨੂੰ ਹੋਣ ਵਾਲੀ ਸੂਬਾਈ ਚੋਣਾਂ ਦੇ ਲਈ ਅਗਲੇ ਹਫ਼ਤੇ ਤੋਂ ਆਪਣੀ ਪ੍ਰੋਗਰੈਸਿਵ ਕੰਜ਼ਰਵੇਟਿਵ ਚੋਣ ਮੁਹਿੰਮ ਮੁੜ ਸ਼ੁਰੂ ਕਰਨਗੇ। ਨੋਵਾ ਸਕੋਸ਼ੀਆ ਦੇ ਵਿਰੋਧੀ ਧਿਰ ਐਨਡੀਪੀ ਨੇ ਸੂਬੇ ਦੇ ਵਿੱਚ ਘਰੇਲੂ ਹਿੰਸਾ ਨੂੰ ਇੱਕ ਮਹਾਮਾਰੀ ਘੋਸ਼ਿਤ ਕਰਨ ਦੇ ਲਈ ਕਾਨੂੰਨ ਪੇਸ਼ ਕੀਤਾ ਹੈ। ਸੂਬਾਈ ਐਨਡੀਪੀ ਲੀਡਰ ਕਲੌਡੀਆ ਚੈਂਡਰ ਦਾ ਕਹਿਣਾ ਹੈ ਕਿ ਇਹ ਬਿੱਲ ਸਾਲ 2020 ਦੇ ਵਿੱਚ ਵਾਪਰੇ ਨੋਵਾ ਸਕੋਸ਼ੀਆ ਸਮੂਹਿਕ ਗੋਲੀਬਾਰੀ ਦੀ ਜਾਂਚ ਕਰਨ ਵਾਲੇ ਜਿਹੜੇ ਨੇ ਉਹਨਾਂ ਦੇ ਕਮਿਸ਼ਨ ਦੇ ਕੋਲੋਂ ਸਰਕਾਰ ਦੇ ਸਾਰੇ ਪੱਧਰਾਂ ਨੂੰ ਸਿਫਾਰਸ਼ਾਂ ਦਾ ਕਾਨੂੰਨ ਬਣਾਏਗਾ। ਚੈਂਡਰ ਦਾ ਕਹਿਣਾ ਹੈ ਕਿ ਰਸਮੀ ਤੌਰ ਦੇ ਉੱਤੇ ਨਜ਼ਦੀਕੀ ਸਾਥੀ ਹਿੰਸਾ ਨੂੰ ਕਾਨੂੰਨ ਦੇ ਵਿੱਚ ਇੱਕ ਮਹਾਮਾਰੀ ਵਜੋਂ ਮਨੋਨੀਤ ਕਰਨਾ ਇਸ ਮੁੱਦੇ ਦੀ ਗੰਭੀਰਤਾ ਨੂੰ ਉਜਾਗਰ ਕਰਦਾ ਹੈ। ਉਹਨਾਂ ਕਿਹਾ ਕਿ ਇਹ ਪ੍ਰੋਗਰੈਸਿਵ ਕੰਜ਼ਰਵੇਟਿਵ ਸਰਕਾਰ ਦੁਆਰਾ ਇਸ ਮੁੱਦੇ ਨੂੰ ਜ਼ਰੂਰੀ ਤੌਰ ਤੇ ਹੱਲ ਕਰਨ ਦੇ ਲਈ ਇੱਕ ਮਹੱਤਵਪੂਰਨ ਕਦਮ ਹੋਵੇਗਾ। ਐਨਡੀਪੀ ਦੇ ਇੱਕ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਨੋਵਾ ਸਕੋਸ਼ੀਆ ਦੇ ਵਿੱਚ ਕੈਨੇਡਾ ਦੇ ਕਿਸੇ ਵੀ ਸੂਬੇ ਨਾਲੋਂ ਨਜ਼ਦੀਕੀ ਸਾਥੀ ਹਿੰਸਾ ਦੀਆਂ ਸਭ ਤੋਂ ਵੱਧ ਦਰਾਂ ਨੇ। ਸੂਬੇ ਵਿੱਚ 30% ਤੋਂ ਵੱਧ ਔਰਤਾਂ ਅਤੇ 22.5% ਮਰਦਾਂ ਦੇ ਵੱਲੋਂ ਆਪਣੇ ਸਾਥੀ ਦੁਆਰਾ ਸਰੀਰਕ ਜਾਂ ਜਿਨਸੀ ਸ਼ੋਸ਼ਣ ਦੀ ਰਿਪੋਰਟ ਕੀਤੀ ਗਈ ਹੈ। ਐਨਡੀਪੀ ਨੇ ਸੂਬਾ ਸਰਕਾਰ ਨੂੰ British Columbia, Manitoba, New Brunswick ਤੇ ਦੇਸ਼ ਭਰ ਦੇ ਹੋਰ ਸੂਬਿਆਂ ਦੀ ਤਰਜ਼ ਤੇ ਨਜ਼ਦੀਕੀ ਸਾਥੀ ਹਿੰਸਾ ਦਾ ਅਨੁਭਵ ਕਰਨ ਵਾਲੇ ਕਾਮਿਆਂ ਜਾਂ ਉਹਨਾਂ ਦੇ ਬੱਚਿਆਂ ਦੇ ਲਈ ਤਨਖਾਹ ਸਣੇ ਛੁੱਟੀ ਨੂੰ 3 ਤੋਂ 5 ਦਿਨਾਂ ਤੱਕ ਵਧਾਉਣ ਦੀ ਵੀ ਮੰਗ ਕੀਤੀ ਹੈ। ਬੀਤੇ ਦਿਨ ਐਮਪੀ ਸੁਖ ਧਾਲੀਵਾਲ ਹੋਰਾਂ ਦੇ ਵੱਲੋਂ ਬਾਰਬੀਕਿਊ ਇੱਕ ਇਵੈਂਟ ਰੱਖਿਆ ਗਿਆ, ਜਿਸ ਦੇ ਵਿੱਚ ਪ੍ਰਧਾਨ ਮੰਤਰੀ Justin Trudeau ਵੀ ਹਾਜ਼ਰ ਰਹੇ। ਇਸ ਮੌਕੇ ਪ੍ਰਧਾਨ ਮੰਤਰੀ Justin Trudeau ਨੇ ਜਿੱਥੇ ਆਪਣੀ ਸਰਕਾਰ ਦੀਆਂ ਪ੍ਰਾਪਤੀਆਂ ਗਿਣਵਾਈਆਂ, ਉੱਥੇ ਹੀ ਸੁਖ ਧਾਲੀਵਾਲ ਹੋਰਾਂ ਨੇ ਪ੍ਰਧਾਨ ਮੰਤਰੀ Justin Trudeau ਨੂੰ ਦੱਸਿਆ ਫਾਈਟਰ।
ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਐਡੀ ਵੱਡੀ ਗਿਣਤੀ ਦੇ ਵਿੱਚ ਸ਼ਾਰਟ ਨੋਟਿਸ ਦੇ ਉੱਤੇ ਔਰ ਇੱਕ ਸਿਰਫ ਸਿੰਪਲ ਮੈਸੇਜ ਦੇ ਨਾਲ ਐਡੀ ਵੱਡੀ ਜਿਹੜੀ ਆ ਤਾਦਾਦ ਦੇ ਵਿੱਚ ਜਿਹੜੇ ਸਪੋਰਟਰ ਨੇ ਉਹ ਅੱਜ ਇੱਥੇ ਆਏ ਨੇ ਔਰ ਮੈਨੂੰ ਇਹ ਬੜਾ ਹੌਸਲਾ ਮਿਲਦਾ, ਕਿਉਂ ਜੇ ਮੈਂ ਦੇਖਾਂ ਪੰਜ ਟਰਮਸ ਉਹਨਾਂ ਨੇ ਮੈਨੂੰ ਮੈਂਬਰ ਆਫ ਪਾਰਲੀਮੈਂਟ ਚੁਣ ਕੇ ਭੇਜਿਆ। ਮੈਂ ਹਮੇਸ਼ਾ ਹੀ ਜਿਹੜੀ ਇਹਨਾਂ ਦੀ ਆਵਾਜ਼ ਹੈਗੀ ਲੋਕਾਂ ਦੀ, ਉਹ ਬਣ ਕੇ ਉੱਥੇ ਪਾਰਲੀਮੈਂਟ 'ਚ ਖੜਾ ਹੋਇਆ ਔਰ ਇੱਥੇ ਨਹੀਂ, ਇਨਫੈਕਟ ਜਦੋਂ ਵੀ ਕੋਈ ਚੱਲ ਕੇ ਆਇਆ ਤਾਂ ਅਸੀਂ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਦੇ ਜਿਹੜੀਆਂ ਆ ਰਹੀਆਂ ਦਰਪੇਸ਼ ਸਮੱਸਿਆਵਾਂ ਨੇ, ਉਹਨਾਂ ਦਾ ਹੱਲ ਕੱਢਿਆ ਜਾਵੇ। ਅੱਜ ਜਿਹੜੀ ਵੱਡੀ ਗਿਣਤੀ 'ਚ ਆਏ ਨੇ ਜਿਹੜੇ ਚੱਲ ਕੇ, ਇਹ ਮੇਰਾ ਹੋਰ ਹੌਸਲਾ ਵਧਾਉਂਦੇ ਨੇ ਤਾਂ ਕਿ ਮੈਂ ਹੋਰ ਸੇਵਾ ਜਿਹੜੀ ਹੈਗੀ ਆ ਉਹ ਜਿਹੜੀ ਆ ਪੂਰੇ ਜ਼ੋਰ ਦੇ ਨਾਲ ਜਿਹੜੀ ਆ ਉਹ ਕਰਦੇ ਰਵਾਂ।
ਆਪਣੇ ਪ੍ਰਧਾਨ ਮੰਤਰੀ ਨੂੰ ਸਰੀ ਵਿੱਚ ਆਉਣ ਦੇ ਟਾਈਮ ਤੇ ਉਹਨਾਂ ਨੂੰ ਅਸੀਂ ਉਹਨਾਂ ਦਾ ਜੀ ਆਇਆਂ ਉਹਨਾਂ ਨੂੰ ਕਹਿੰਦੇ ਹਾਂ, welcome ਕਰਨੇ ਹਾਂ ਕਿ ਉਹਨਾਂ ਨੇ ਪਿਛਲੇ 9 ਸਾਲਾਂ ਵਿੱਚ ਇਸ ਕੰਟਰੀ ਦੇ ਵਿੱਚ ਇੰਨੀ ਮਿਹਨਤ ਕਰਕੇ, ਇੰਨੇ ਕੰਮ ਕਰਕੇ ਸਾਡਾ ਜਿਹੜਾ ਕੈਨੇਡਾ ਦਾ ਨਾਂ ਹੈ ਦੁਨੀਆ ਦੇ ਵਿੱਚ ਅੱਗੇ ਨਾਲੋਂ ਵੀ ਚੰਗਾ ਕੀਤਾ ਤੇ ਖਾਸ ਕਰਕੇ ਜਿਹੜੀ ਪੰਜਾਬੀ ਕਮਿਊਨਿਟੀ ਹੈ ਜਾਂ ਜਿਹੜਾ ਸਾਊਥ ਏਸ਼ੀਅਨ ਭਾਈਚਾਰਾ, ਉਹਨਾਂ ਵਾਸਤੇ ਉਹਨਾਂ ਨੇ ਬਹੁਤ ਹੀ ਮਿਹਨਤ ਕਰਕੇ ਤੇ ਕਾਮਯਾਬੀ ਸਾਰੇ ਲੋਕਾਂ ਨੂੰ ਉਹਨਾਂ ਨੇ ਬਹੁਤ ਹੈਲਪ ਕੀਤੀ ਹੈ। ਤੇ ਸਮਝ ਲਈ ਕਿ ਕੋਵਿਡ-19 ਦੇ ਟਾਈਮ ਦੇ ਵਿੱਚ ਕਿੰਨੀ ਮੁਸ਼ਕਲ ਸੀ ਲੋਕਾਂ ਨੂੰ, ਉਸ ਸਮੇਂ ਤੇ ਹੈਲਪ ਕੀਤੀ। ਇਸ ਤੋਂ ਇਲਾਵਾ ਜਿਹੜੇ ਹੋਰ ਵੀ ਜਿੱਥੇ ਜਿੱਥੇ ਆਪਣੇ ਲੋਕਾਂ ਨੂੰ ਜ਼ਰੂਰਤ ਸੀ, ਐਜ਼ ਏ ਕੰਟਰੀਜ਼ ਅਸੀਂ, ਮੈਂ ਸਮਝਦਾ ਵੀ ਇਸ ਟਾਈਮ ਤੇ ਪਹੁੰਚੇ ਹਾਂ ਕਿ ਦੁਨੀਆ ਦੇ ਵਿੱਚ ਸਾਰੇ ਪਾਸੇ ਟਰਮੋਇਲ ਹੈ, ਸਾਰੇ ਕੰਟਰੀਆਂ ਨੂੰ ਮੁਸ਼ਕਲਾਂ ਆ ਰਹੀਆਂ ਨੇ ਫਾਈਨੈਂਸ਼ੀਅਲੀ, ਪਰ ਕੈਨੇਡਾ ਦੀ ਅਜੇ ਵੀ ਪੋਜੀਸ਼ਨ ਬਹੁਤ ਸਟਰੋਂਗ ਹੈ ਤੇ ਇਹਨਾਂ ਦੀ ਗਵਰਨਮੈਂਟ ਦੀ ਪੋਜੀਸ਼ਨ ਬੜੀ ਸਟਰੋਂਗ ਹੈ। ਲੋਕੀ ਮੁਸ਼ਕਲ 'ਚ ਫਸੇ ਨੇ, ਉਹਨਾਂ ਨੂੰ ਕਈ ਮੁਸ਼ਕਲਾਂ ਆ ਰਹੀਆਂ, ਉਹਨਾਂ ਦੀ ਮੁਸ਼ਕਲਾਂ ਜਦੋਂ ਸੋਲਵ ਹੋਣੀਆਂ ਸ਼ੁਰੂ ਹੋ ਗਈਆਂ, ਆਪਣਾ ਜਦੋਂ ਇੰਟਰਸਟ ਰੇਟ ਵੀ ਘੱਟ ਆ ਰਿਹਾ, ਇਕਨੋਮੀ ਵੀ ਅੱਗੇ ਨਾਲੋਂ ਚੰਗੀ ਹੋ ਰਹੀ ਹੈ, ਸੋ ਉਹਦੇ ਨਾਲ ਬਹੁਤ ਫਰਕ ਪੈਣਾ। ਕੋਈ ਜਿੰਨੇ ਵੀ ਸਪੋਜ਼ ਵੀ ਕਾਫੀ ਲੋਕ ਕਈ ਵਾਰੀ ਸੋਚਦੇ ਨੇ ਵੀ ਪਤਾ ਨਹੀਂ 9 ਸਾਲਾਂ ਦੇ ਬਾਅਦ ਹੁਣ ਇਹ ਕੰਮ ਕਿਹੜੇ ਪਾਸੇ ਜਾ ਰਿਹਾ। ਮੈਂ ਸਮਝਦਾ ਵੀ ਇਹ 9 ਸਾਲਾਂ ਦੇ ਬਾਅਦ ਆ ਜਿਹੜਾ ਅਗਲਾ ਸਾਲ ਆਉਣਾ, ਮਿਹਨਤ ਕਰਨੀ ਪੈਣੀ ਸਾਨੂੰ ਸਾਰਿਆਂ ਨੂੰ ਤੇ ਇਹਨਾਂ ਨੂੰ ਸਾਰਿਆਂ ਨੂੰ ਮਿਹਨਤ ਕਰਕੇ ਤੇ ਪ੍ਰਧਾਨ ਮੰਤਰੀ ਨੂੰ ਦੁਬਾਰਾ ਇਹਨਾਂ ਦੀ ਜਿੱਤ ਹੋਏਗੀ ਤੇ 2025 ਦੇ ਵਿੱਚ ਤੇ ਹੋਰ ਵੀ ਮੁਲਕ ਤਰੱਕੀ ਕਰੇਗਾ। ਸੋ ਸਾਨੂੰ ਚਾਹੀਦਾ ਵੀ ਅਸੀਂ ਹੌਸਲਾ ਆਪਣਾ ਉਹਨੂੰ ਨਾ ਛੱਡੀਏ ਤੇ ਕੰਮ ਕਰੀਏ ਤੇ ਮਿਹਨਤ ਕਰੀਏ।
How to be there for his constituents, how to listen to people and learn from them and be that community leader that is focused on what can I do today to make your life a little bit better every single day, because it's that steady application of hard work, whether it's solving immigration problems or standing up for our seniors or bringing together different orders of government to deliver in the community. This is the work of an everyday MP. This is the work that my friend Sukh taught me how to do from the very beginning. And he learned it from all of you, so thank you for teaching him and making me a better politician and a better leader. You know, we are in one of those times in the world right now where everything seems difficult. Whether it's the changing geopolitics, whether it's the continued hangover from a pandemic that left us with disrupted supply chains and inflation that finally is coming down, but that was really difficult for too long. We left us in a world where we're increasingly challenged with climate change, with rise of populism, with the kind of wedge politics that are designed to divide communities against each other and against themselves to try and gain little advantages. And this is the world we're in that is filled with anxiety. And in that world, each of us, but particularly all of us as Canadians, we get a choice. We get to choose what kind of country we want, what kind of future we want to build for our kids. And that choice, we don't just make it at the ballot box every few years. We make it every day with the kinds of conversations we have with our friends, with our neighbors, with our coworkers, with our colleagues, about the kind of world we're building with our everyday actions of seva, of being there for each other, of contributing to a better world.
And that's the choice we're going to get to face as Canadians next year in the federal election. A choice of, do we continue to step up and be there for each other? You will know that over 650,000 seniors just over the past few months have accessed dental care, many for the very first time, because of initiatives that we brought forward in the House to help seniors.
ਰੁਕਦੇ ਹਾਂ ਛੋਟੇ ਜਿਹੇ ਬ੍ਰੇਕ ਦੇ ਲਈ, ਜਲਦ ਹਾਜ਼ਰ ਹੁੰਦੇ ਹਾਂ। Public Service Alliance of Canada ਨੇ DownTown ਕਾਰੋਬਾਰਾਂ ਦਾ ਬਾਈਕਾਟ ਕਰਨ ਵਾਲੇ ਆਪਣੇ ਸੁਨੇਹੇ ਨੂੰ ਬਦਲ ਦਿੱਤਾ ਹੈ। ਹੁਣ ਮੈਂਬਰਾਂ ਨੂੰ ਆਟਵਾ ਦੇ ਮੇਅਰ ਤੋਂ ਇਸ ਦੀ ਅਸਲ ਕਾਲ ਨੂੰ ਪ੍ਰਤੀਕਿਰਿਆ ਮਿਲਣ ਤੋਂ ਬਾਅਦ ਕੁਝ ਵੀ ਨਾ ਖਰੀਦਣ ਦੀ ਬਜਾਏ ਸਿਰਫ ਲੋਕਲ ਖਰੀਦਣ ਲਈ ਬੁਲਾਇਆ ਗਿਆ ਹੈ। ਯੂਨੀਅਨ ਆਪਣੇ ਮੈਂਬਰਾਂ ਨੂੰ DownTown ਦੇ ਕਾਰੋਬਾਰਾਂ ਦਾ ਬਾਈਕਾਟ ਕਰਨ ਲਈ ਉਤਸ਼ਾਹਿਤ ਕਰ ਰਹੀ ਸੀ, ਜਦੋਂ ਫੈਡਰਲ ਸਰਕਾਰ ਨੇ ਜਨਤਕ ਸੇਵਕਾਂ ਨੂੰ ਸੋਮਵਾਰ ਤੋਂ ਹਫ਼ਤੇ ਦੇ ਵਿੱਚ ਘੱਟੋ-ਘੱਟ 3 ਦਿਨ ਦਫ਼ਤਰ ਦੇ ਵਿੱਚ ਕੰਮ ਤੇ ਵਾਪਸ ਆਉਣ ਦੀ ਮੰਗ ਕਰਨੀ ਸ਼ੁਰੂ ਕਰ ਦਿੱਤੀ। ਆਟਵਾ ਗੈਟਿਨੋ ਇਲਾਕੇ ਦੇ ਵਿੱਚ ਫੈਡਰਲ ਵਰਕਰਾਂ ਦੀ ਇੱਕ ਵੱਡੀ ਯੂਨੀਅਨ ਨੇ ਆਪਣੇ ਮੈਂਬਰਾਂ ਨੂੰ ਤਾਕੀਦ ਕੀਤੀ ਹੈ ਕਿ ਉਹ DownTown ਦੇ ਕਾਰੋਬਾਰਾਂ ਤੋਂ ਖਰੀਦਦਾਰੀ ਨਾ ਕਰਨ ਦੀ ਕੋਸ਼ਿਸ਼ ਕਰਨ। ਦਰਅਸਲ ਸੋਮਵਾਰ ਤੋਂ ਫੈਡਰਲ ਵਰਕਰਾਂ ਦੇ ਲਈ ਹਫ਼ਤੇ ਦੇ ਵਿੱਚ 3 ਦਿਨ ਦਫ਼ਤਰੋਂ ਕੰਮ ਕਰਨ ਦੀ ਨੀਤੀ ਲਾਗੂ ਹੋ ਗਈ ਹੈ। ਐਗਜ਼ੈਕਟਿਵ ਅਹੁਦਿਆਂ ਤੇ ਵਰਕਰਾਂ ਦੇ ਲਈ ਇਹ ਹਫ਼ਤੇ ਦੇ ਵਿੱਚ 4 ਦਿਨ ਹੈ। ਸਰਕਾਰ ਦਾ ਕਹਿਣਾ ਹੈ ਕਿ ਵਰਕਰਾਂ ਦੀ ਦਫ਼ਤਰਾਂ ਤੋਂ ਕਾਰਗੁਜ਼ਾਰੀ ਬਿਹਤਰ ਹੁੰਦੀ ਹੈ ਤੇ ਉਹ ਵਧੇਰੇ ਸਿੱਖਦੇ ਨੇ। Public Service Alliance of Canada ਵਰਗੀਆਂ ਯੂਨੀਅਨਾਂ ਇਸ ਫੈਸਲੇ ਨਾਲ ਅਸਹਿਮਤ ਨੇ। PSAC ਨੇ ਸੋਸ਼ਲ ਮੀਡੀਆ ਤੇ ਲਿਖਿਆ ਕਿ ਉਹ ਲੰਮੇ ਸਮੇਂ ਤੋਂ ਇਸ ਫੈਸਲੇ ਨੂੰ ਚੁਣੌਤੀ ਦਿੰਦੇ ਰਹੇ ਨੇ। PSAC ਦੀ ਰਾਜਧਾਨੀ ਆਟਵਾ ਦੇ ਲਈ ਇਕਾਈ ਨੇ ਪਹਿਲਾਂ ਮੈਂਬਰਾਂ ਨੂੰ ਮੰਗ ਕੀਤੀ ਕਿ ਜਦੋਂ ਵਰਕਰ ਦਫ਼ਤਰਾਂ ਦੇ ਵਿੱਚ ਹੋਣ, ਉਦੋਂ DownTown ਤੋਂ ਕੁਝ ਵੀ ਨਾ ਖਰੀਦਿਆ ਜਾਵੇ। ਇਸ ਵਿੱਚ ਇਹ ਵਿਚਾਰ ਕਰਕੇ ਕਿਉਂਕਿ ਬੈਕ ਟੂ ਵਰਕ ਦਾ ਫੈਸਲਾ ਇੱਕ ਹੱਦ ਤੱਕ ਸਥਾਨਕ ਕਾਰੋਬਾਰਾਂ ਨੂੰ ਹੁਲਾਰਾ ਦੇਣ ਲਈ ਕੀਤਾ ਗਿਆ, ਕਿਉਂਕਿ ਦਫ਼ਤਰ ਆਉਣ ਵਾਲੇ ਵਰਕਰ ਉਹਨਾਂ ਦੇ ਅਹਿਮ ਗਾਹਕ ਨੇ। ਯੂਨੀਅਨ ਨੇ ਕਿਹਾ, DownTown ਦੀਆਂ ਲੋੜਾਂ ਦਾ ਭਾਰ ਵਰਕਰਾਂ ਤੇ ਫੈਡਰਲ ਪਬਲਿਕ ਸਰਵਿਸ ਦੇ ਮੋਢਿਆਂ ਤੇ ਨਹੀਂ ਪੈਣਾ ਚਾਹੀਦਾ। ਮੁਲਾਜ਼ਮ ਦਫ਼ਤਰ ਦੇ ਦਿਨਾਂ ਦੇ ਵਿੱਚ ਆਪਣਾ ਪੈਸਾ ਕਿਵੇਂ ਖਰਚ ਕਰਦੇ ਨੇ, ਸਿਆਸਤਦਾਨਾਂ ਨੂੰ ਇੱਕ ਸਪਸ਼ਟ ਸੰਦੇਸ਼ ਜਾਵੇਗਾ। ਯੂਨੀਅਨ ਨੇ ਆਪਣੇ ਮੈਂਬਰਾਂ ਨੂੰ ਘਰੋਂ ਲੰਚ ਪੈਕ ਕਰਨ, ਜਿੰਨਾ ਸੰਭਵ ਹੋ ਸਕੇ ਆਪਣੇ ਘਰ ਦੇ ਆਂਢ ਗੁਆਂਢ ਵਿੱਚ ਖਰੀਦਦਾਰੀ ਕਰਨ ਤੇ ਇਸ ਕਿਸਮ ਦੇ ਕਾਰੋਬਾਰਾਂ ਨੂੰ ਹੁਲਾਰਾ ਦੇਣ ਦੇ ਲਈ ਉਤਸ਼ਾਹਿਤ ਕੀਤਾ ਹੈ। ਬੁੱਧਵਾਰ ਸ਼ਾਮ ਨੂੰ ਯੂਨੀਅਨ ਦਾ ਗ੍ਰਾਫਿਕ ਕੁਝ ਨਾ ਖਰੀਦੋ ਤੇ ਲੋਕਲ ਤੋਂ ਖਰੀਦੋ ਵਿੱਚ ਬਦਲਾਅ ਕੀਤਾ ਗਿਆ। PSAC ਦੇ regional executive vice president Ruth McDonald ਨੇ ਕਿਹਾ ਹੈ ਕਿ ਉਹਨਾਂ ਦੇ ਉਦੇਸ਼ ਮੈਂਬਰਾਂ ਨੂੰ ਆਪਣੇ ਘਰਾਂ ਦੇ ਨੇੜਲੇ ਕਾਰੋਬਾਰਾਂ, ਜਿਵੇਂ ਕਿ ਹਿੰਟਨਬਰਗ ਜਾਂ ਫਿਰ ਬੈਰਹੈਵਨ ਵਰਗੀਆਂ ਥਾਵਾਂ ਤੇ ਸੋਚ ਕੇ ਖਰਚ ਕਰਨ ਲਈ ਉਤਸ਼ਾਹਿਤ ਕਰਨਾ ਹੈ, ਨਾ ਕਿ ਸੰਘਰਸ਼ਸ਼ੀਲ ਆਵਾਜਾਈ ਤੇ ਵਧੇਰੇ ਮਹਿੰਗੀ ਪਾਰਕਿੰਗ ਵਾਲੇ DownTown ਵਿੱਚ ਉਹਨਾਂ ਦਾ ਬਾਈਕਾਟ ਕਰਨਾ ਹੈ। ਉਹਨਾਂ ਨੇ ਕੈਨੇਡੀਅਨ ਚੈਂਬਰ ਆਫ ਕਾਮਰਸ ਦੇ ਇੱਕ 2022 ਦੇ ਖੁੱਲ੍ਹੇ ਪੱਤਰ ਦਾ ਹਵਾਲਾ ਦਿੱਤਾ, ਜਿਸ ਵਿੱਚ ਫੈਡਰਲ ਸਰਕਾਰ ਨੂੰ ਆਮ ਆਰਥਿਕ ਗਤੀਵਿਧੀਆਂ ਦੇ ਵਿੱਚ ਵਾਪਸੀ ਲਈ ਪਬਲਿਕ ਸਰਵੈਂਟਸ ਨੂੰ ਮੁੜ ਦਫ਼ਤਰ ਲਿਆਉਣ ਲਈ ਕਿਹਾ ਗਿਆ ਸੀ। ਆਟਵਾ ਬੋਰਡ ਆਫ ਟ੍ਰੇਡ ਦਸਤਖਤ ਕਰਨ ਵਾਲਿਆਂ ਦੇ ਵਿੱਚੋਂ ਇੱਕ ਸੀ। ਫੈਡਰਲ ਪਬਲਿਕ ਸਰਵੈਂਟਸ ਆਟਵਾ, ਗੈਟੀਨੋ ਅਤੇ ਨੇੜਲੇ ਭਾਈਚਾਰਿਆਂ ਵਿੱਚ ਇੱਕ ਮੁੱਖ ਗਾਹਕ ਆਧਾਰ ਬਣਾਉਂਦੇ ਨੇ। ਮਾਰਚ 2023 ਦੇ ਅੰਤ ਵਿੱਚ ਇਹ ਗਿਣਤੀ 1,30,000 ਤੋਂ ਵੱਧ ਸੀ, ਜੋ ਕਿ ਰਾਜਧਾਨੀ ਖੇਤਰ ਆਬਾਦੀ ਦੇ ਵਿੱਚ ਲਗਭਗ 10% ਹੈ। ਆਟਵਾ ਦੇ ਮੇਅਰ ਮਾਰਕ ਸਟਕਲਿਫ ਵੀ ਸ਼ਹਿਰ ਦੀ ਵਿੱਤੀ ਤੰਗੀ ਦਾ ਜ਼ਿਕਰ ਕਰਦੇ ਰਹੇ ਨੇ ਤੇ ਫੈਡਰਲ ਸਰਕਾਰ ਨੂੰ ਉਪਰਾਲੇ ਕਰਨ ਦੀ ਮੰਗ ਕਰਦੇ ਰਹੇ ਨੇ। ਉਹਨਾਂ ਕਿਹਾ ਸੀ ਕਿ ਫੈਡਰਲ ਪਬਲਿਕ ਸਰਵੈਂਟਸ ਦੁਆਰਾ ਵਰਤੋਂ ਘਟਣ ਕਰਕੇ ਵੀ ਸ਼ਹਿਰ ਦੀ ਟ੍ਰਾਂਜ਼ਿਟ ਨੂੰ ਨੁਕਸਾਨ ਹੋਇਆ ਹੈ। ਓਨਟਾਰੀਓ ਪ੍ਰੀਮੀਅਰ ਡਗ ਫੋਰਡ ਨੇ ਵੀ ਕੁਝ ਮਹੀਨੇ ਪਹਿਲਾਂ ਫੈਡਰਲ ਸਰਕਾਰ ਨੂੰ ਮੰਗ ਕੀਤੀ ਸੀ ਕਿ ਫੈਡਰਲ ਮੁਲਾਜ਼ਮਾਂ ਨੂੰ ਮੁੜ ਦਫ਼ਤਰੋਂ ਕੰਮ ਕਰਨ ਦੇ ਲਈ ਕਿਹਾ ਜਾਏ ਤਾਂ ਕਿ ਸਥਾਨਕ ਕਾਰੋਬਾਰ ਮੁੜ ਸੁਰਜੀਤ ਹੋ ਸਕਣ। ਹਾਲ ਹੀ ਵਿੱਚ ਗੈਟੀਨੋ ਦੇ ਮੇਅਰ ਮੌਡ ਮਾਰਕ ਬੋਇਨਸਟੈਨ ਨੇ ਕਿਹਾ ਸੀ ਕਿ ਉਹਨਾਂ ਨੂੰ ਨਹੀਂ ਲੱਗਦਾ ਕਿ ਸ਼ਹਿਰ ਨੂੰ ਆਕਰਸ਼ਕ ਬਣਾਉਣ ਦਾ ਸਾਰਾ ਜ਼ਿੰਮਾ ਵਰਕਰਾਂ ਦਾ ਹੋਣਾ ਚਾਹੀਦਾ ਹੈ। ਮੈਕਡੋਨਲ ਨੇ ਕਿਹਾ ਹੈ ਕਿ ਮੁੜ ਦਫ਼ਤਰੋਂ ਕੰਮ ਕਰਨ ਨੂੰ ਲੈ ਕੇ ਗੈਟੀਨੋ ਦੇ ਮੇਅਰ ਦੀ ਪਹੁੰਚ ਵੱਖਰੀ ਹੈ, ਪਰ ਆਟਵਾ ਦੇ ਵਿੱਚ ਮਾਰਕ ਸਟਕਲਿਫ ਸਿਆਸੀ ਦਬਾਅ ਬਣਾ ਰਹੇ ਨੇ। ਇਸ ਕਰਕੇ ਯੂਨੀਅਨ ਨੂੰ ਉਹਨਾਂ ਦਾ ਧਿਆਨ ਪ੍ਰਾਪਤ ਕਰਨਾ ਚਾਹੀਦਾ ਹੈ। ਉਹਨਾਂ ਨੇ ਇਹ ਕਿਹਾ ਹੈ ਕਿ PSAC ਨੂੰ ਮੋੜਵਾਂ ਜਵਾਬ ਫਿਲਹਾਲ ਦਿੱਤਾ ਹੈ ਤੇ DownTown ਦੇ ਕਾਰੋਬਾਰ ਕੰਮ ਤੇ ਵਾਪਸ ਜਾਣ ਬਾਰੇ ਫੈਸਲੇ ਲਈ ਜ਼ਿੰਮੇਵਾਰ ਨਹੀਂ ਹੈ। ਉਹਨਾਂ ਨੂੰ ਮਹਾਮਾਰੀ ਕਰਕੇ ਕਾਫੀ ਨੁਕਸਾਨ ਹੋਇਆ ਹੈ। ਆਓ ਉਸ ਨੁਕਸਾਨ ਤੋਂ ਬਾਹਰ ਰੱਖੀਏ ਤੇ ਉਹਨਾਂ ਦਾ ਸਮਰਥਨ ਕਰੀਏ ਅਤੇ ਇੱਕ ਸਪਨ DownTown ਦਾ ਸਮਰਥਨ ਕਰੀਏ। ਮੈਕਡੋਨੇਲ ਨੇ ਆਟਵਾ ਸਿਟੀ ਦੇ ਬਜਟ ਦਾ ਵੀ ਹਵਾਲਾ ਦਿੰਦਿਆਂ ਕਿਹਾ ਹੈ ਕਿ ਉਹਨਾਂ ਨੂੰ ਨਹੀਂ ਲੱਗਦਾ ਕਿ ਉਹਨਾਂ ਦੇ ਪੱਖ ਦੇ ਵਿੱਚ ਚੀਜ਼ਾਂ ਠੀਕ ਚੱਲ ਰਹੀਆਂ ਨੇ। ਗੈਟੀਨੋ ਵਿੱਚ ਕਾਰੋਬਾਰੀ ਦੀ ਨੁਮਾਇੰਦਗੀ ਕਰਦੇ ਮਾਰਟਿਨ ਏ ਰੋਏ ਨੇ ਕਿਹਾ ਕਿ ਅਸੀਂ ਸਿਵਲ ਸਰਵੈਂਟਸ ਨੂੰ ਹਫ਼ਤੇ ਵਿੱਚ 3 ਦਿਨ ਆਉਣ ਦੇ ਲਈ ਨਹੀਂ ਬੁਲਾਇਆ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
ਅੱਜ ਕੱਲ੍ਹ ਆਪਾਂ ਅਕਸਰ ਗੱਲਬਾਤ ਜਿਹੜੀ ਆ ਸੁਣਦੇ ਆ ਵੱਡਿਆਂ ਸ਼ਹਿਰਾਂ ਦੇ ਵਿੱਚ ਵੀ ਕਿਸ ਤਰ੍ਹਾਂ ਜਿਹੜੀ ਵਿਵਸਥਾ ਕਿਸ ਤਰ੍ਹਾਂ ਦੀ ਬਣਦੀ ਜਾ ਰਹੀ ਆ, ਕਿਤੇ ਕਾਰਾਂ ਚੋਰੀ ਹੋ ਰਹੀਆਂ ਨੇ, ਕਿਸੇ ਬੰਦਿਆਂ ਤੋਂ ਪੈਸੇ ਮੰਗੇ ਜਾ ਰਹੇ ਨੇ। ਐਡਮਿੰਟਨ ਸ਼ਹਿਰ ਦੇ ਵਿੱਚ ਵੀ ਇੱਕ ਘਟਨਾ ਵਾਪਰੀ ਆ, ਉਹ ਅਸੀਂ ਤੁਹਾਡੇ ਨਾਲ ਅੱਜ ਸਾਂਝੀ ਕਰਨ ਲਈ ਇੱਥੇ ਪਹੁੰਚੇ ਆ ਸੁਜ਼ੂਕੀ ਆਫ ਐਡਮਿੰਟਨ ਵਾਲਿਆਂ ਦੇ ਤਾਂ ਦਿਲਬਾਗ ਸਿੰਘ ਹੋਣਾਂ ਪਾਸ। ਚੱਕਰ ਇਹ ਹੋਇਆ ਵੀ ਇਹਨਾਂ ਦੀ ਜ਼ੁਬਾਨੀ ਹੀ ਸੁਣਦੇ ਆ ਕਿ ਕਿਸ ਤਰ੍ਹਾਂ ਇੱਥੋਂ ਵਿਅਕਤੀ ਜਿਹੜਾ ਕੋਈ ਗੱਡੀ ਜਿਹੜੀ ਆ ਇਹਨਾਂ ਦੀ ਚੋਰੀ ਕਰਕੇ ਲਗਿਆ। ਦਿਲਬਾਗ ਸਿੰਘ ਜੀ, ਇਹ ਕਿਵੇਂ ਹੋਈ ਆ ਕਹਾਣੀ?
ਭਾਜੀ, ਕੱਲ ਸ਼ਾਮੀ ਕੋਈ ਅਰਾਊਂਡ 6:15 ਦੇ ਲਾਗੇ ਛਾਗੇ ਮੈਂ ਕੰਮ ਕਰ ਰਿਹਾ ਸੀ। ਅਸੀਂ ਸ਼ਾਮ ਨੂੰ ਗੱਡੀਆਂ ਅੰਦਰ ਲਾ ਲਈਦੀਆਂ ਆਪਣੀਆਂ, ਜਿਹੜੀਆਂ ਸੇਲ ਦੇ ਹੁੰਦੀਆਂ ਬਾਹਰ ਖੜੀਆਂ, ਤੇ ਮੈਂ ਇੱਧਰ ਕੰਮ ਕਰ ਰਿਹਾ ਤੇ ਮੈਨੂੰ ਪਤਾ ਨਹੀਂ ਲੱਗਾ ਕਿ ਬੰਦਾ ਕਦੋਂ ਅੰਦਰ ਕੋਈ ਵੜਿਆ। ਤੇ ਸਾਡਾ ਓਪਨ ਡੋਰ ਖੁੱਲਾ ਹੋਇਆ ਸੀ ਗਰਾਜ ਦਾ, ਸੋ ਉਹ ਅੰਦਰ ਵੜਿਆ। ਉਹ 2 ਕੁ ਮਿੰਟ ਅੰਦਰ ਰਿਹਾ, ਜਦੋਂ ਵੀਡੀਓ ਦੇਖਣ ਤੋਂ ਬਾਅਦ ਪਤਾ ਲੱਗਾ। ਤੇ ਉਹ ਮੈਂ ਇੱਕਦਮ ਗੱਡੀ ਬੈਕ ਆਊਟ ਹੁੰਦੀ ਦੇਖੀ ਤੇ ਮੈਂ ਕਿਹਾ ਇਹ ਕੀ ਹੋਇਆ ਵੀ ਇਹ ਗੱਡੀ ਕੌਣ ਬਾਹਰ ਕੱਢ ਰਿਹਾ? ਤਾਂ ਮੈਂ ਉਧਰ ਨੂੰ ਦੌੜਿਆ, ਜਦ ਨੂੰ ਮੈਂ ਦੇਖਿਆ ਤੇ ਉਹ ਗੱਡੀ ਲੈ ਕੇ ਤਾਂ ਸ਼ਿਵ ਮੰਤਰ ਹੋ ਗਿਆ ਜੀ। ਇੰਨਾ ਕੁ ਟਾਈਮ ਲੱਗਾ ਜੀ ਉਹਨੂੰ।
ਅੱਛਾ, ਤੁਸੀਂ ਇੱਥੇ ਕੰਮ ਕਾਰ ਕਰ ਰਹੇ ਆ ਔਰ ਉਹ ਕੰਮ ਕਰਦਿਆਂ ਤੇ ਦੂਸਰੇ ਪਾਸੇ ਬੰਦਾ ਗੱਡੀ ਲੈ ਕੇ ਭੱਜ ਗਿਆ।
ਹਾਂਜੀ, ਦੂਸਰੇ ਪਾਸੋਂ ਗੱਡੀ ਲੈ ਕੇ ਚਲ ਗਿਆ ਜੀ ਬੰਦਾ।
ਔਰ ਤੁਸੀਂ ਫਿਰ ਪੁਲਿਸ ਨੂੰ ਰਿਪੋਰਟ ਕੀਤੀ ਹੈ? ਕੀ ਕਿਹਾ ਪੁਲਿਸ ਦਾ?
ਪੁਲਿਸ ਨੂੰ ਦੱਸਿਆ ਵੀ ਜੀ, ਮੈਂ ਤਾਂ ਉਹਨਾਂ ਨੂੰ ਇਹ ਵੀ ਕਿਹਾ ਕਿ ਜੀ ਆ ਮੈਂ ਤਾਂ ਦੇਖ ਰਿਹਾ ਬੰਦਾ ਪਿਆ, ਉਸੇ ਵੇਲੇ ਕਾਲ ਕੀਤਾ ਕਿ 97 ਸਟਰੀਟ ਦੇ ਉੱਤੇ ਨਾਰਥ ਵੱਲ ਨੂੰ ਬੰਦਾ ਜਾ ਰਿਹਾ ਹੈਗਾ ਵਿਦਆਊਟ ਪਲੇਟ, ਕਿਉਂਕਿ ਉੱਤੇ ਕੋਈ ਪਲੇਟ ਵੀ ਨਹੀਂ ਲੱਗੀ ਉਹ ਗੱਡੀ ਦੇ ਉੱਤੇ। ਤੇ ਉਹ ਤਾਂ ਅੱਗਿਓਂ ਮੇਰੀ ਡੇਟ ਆਫ ਬਰਥ ਪੁੱਛ ਰਿਹਾ ਵੀ ਤੇਰੀ ਡੇਟ ਆਫ ਬਰਥ ਕੀ ਆ ਤੇ ਤੇਰਾ ਘਰ ਦਾ ਐਡਰੈਸ ਕੀ ਆ। ਸੋ ਇਦਾਂ ਦਾ ਕੋਈ ਵੀ ਉਹਨਾਂ ਨੂੰ ਕੋਈ ਹਰੀ ਨਹੀਂ ਲੱਗ ਰਹੀ ਸੀਗੀ ਵੀ ਹਾਂ ਵੀ ਕੋਈ ਅਸੀਂ ਕਿਸੇ ਨੂੰ ਭੇਜ ਕੇ ਉੱਥੋਂ ਜਾਂ ਕਿਸੇ ਨੂੰ ਕਾਲ ਕਰ ਦਈਏ ਕਿ ਵੀ 97 ਦੇ ਉੱਤੇ ਤੁਸੀਂ ਨਜ਼ਰ ਰੱਖੋ, ਹਨਾ।
ਨਜ਼ਰ ਰੱਖੋ।
ਸੋ ਕੋਈ ਉਹਨਾਂ ਨੂੰ ਕੋਈ ਅਰਜੈਂਸੀ ਨਹੀਂ ਲੱਗੀ ਲੱਗਦਾ ਮੈਨੂੰ। ਮੇਰੇ ਕੋਲ 8 ਵਜੇ ਮੁੜ ਕੇ ਰਾਤ ਨੂੰ ਪੁਲਿਸ ਵਾਲੇ ਆਏ ਆ ਜੀ, ਮੈਂ ਇੱਥੇ ਬੈਠਾ ਸੀ ਉਦੋਂ ਤੱਕ, ਤੇ 8 ਵਜੇ ਆ ਕੇ ਤਾਂ ਉਹ ਰਿਪੋਰਟ ਲਿਖਾ ਕੇ ਲੈ ਗਏ ਮੇਰੇ ਤੋਂ ਕਿ ਕੀ ਹੋਇਆ ਇਨਸੀਡੈਂਟ, that's it.
ਤੇ ਗੱਡੀ ਕਿਹੜੀ ਸੀਗੀ ਜੀ?
2014 ਦੀ ਸ਼ੈਵੀ ਕਰੂਜ਼ ਜੀ।
ਸ਼ੈਵੀ ਕਰੂਜ਼, ਕਿਹੜਾ ਰੰਗ ਸੀ?
ਹਾਂਜੀ, ਬਲੈਕ ਕਲਰ ਜੀ।
SUV ਹੈ ਜਾਂ ਕਾਰ ਆ?
ਨਹੀਂ, ਕਾਰ ਹੈ ਜੀ, ਸੈਡਾਨ, ਹਾਂਜੀ ਸੈਡਾਨ।
ਜਿਹੜਾ ਤੇ ਕਿੰਨੇ ਕੁ ਦੀ ਵੈਲਿਊ ਹੈਗੀ ਉਹਦੀ?
ਹਾਂਜੀ। ਤਾਂ $11,000 ਦੀ ਵੈਲਿਊ ਸੀ ਜੀ ਉਹਦੀ।
ਤੇ ਤੁਸੀਂ ਵਿਅਕਤੀ ਜਿਹੜਾ ਉਹ ਵੀਡੀਓ ਉਹਨਾਂ ਨੂੰ ਦੇ ਦਿੱਤੀ ਹੈ ਪੁਲਿਸ ਵਾਲਿਆਂ ਨੂੰ?
ਵੀਡੀਓ ਹਜੇ ਤੱਕ ਦਿੱਤੀ ਨਹੀਂ ਜੀ, ਉਹ ਮੈਂ ਉਹਨੂੰ ਮੈਨੂੰ ਈਮੇਲ ਦੇ ਗਿਆ ਸੀ ਤੇ ਉਹ ਈਮੇਲ ਉਹਨੂੰ ਭੇਜਣੀ ਆ, ਉਹ ਆਪਣੇ ਸਿਸਟਮ ਦੇ ਵਿੱਚੋਂ ਕੱਢ ਕੇ ਤਾਂ ਉਹਨੂੰ USB ਦੇ ਵਿੱਚ ਪਾ ਕੇ ਈਮੇਲ ਉਹਨੂੰ ਕਰ ਦਿਆਂਗਾ।
ਤੁਹਾਡੀ ਗੱਲਬਾਤ ਤੋਂ ਇਦਾਂ ਲੱਗ ਰਿਹਾ ਵੀ ਤੁਸੀਂ ਪੁਲਿਸ ਵਾਲਿਆਂ ਦੀ ਮਤਲਬ ਜਿਹੜੀ ਅਰਜੈਂਸੀ ਵਾਲੀ ਗੱਲ ਹੈ ਉਹਦੇ ਤੋਂ ਖੁਸ਼ ਨਹੀਂ ਲੱਗਦੇ।
ਮੈਨੂੰ ਪਤਾ ਨਹੀਂ ਜੀ ਹੁਣ ਖੁਸ਼ ਵਾਲੀ ਤਾਂ ਗੱਲ, ਮੈਂ ਉਹੀ ਗੱਲ ਕਰਦਾ ਕਿ ਇੱਕ ਸਿੰਪਲ ਚੀਜ਼ ਹੈ ਕਿ ਤੁਹਾਡੇ ਅੱਖਾਂ ਦੇ ਮੂਹਰੇ ਨਾ ਹੋਇਆ ਹੋਵੇ ਕੰਮ, ਤੁਹਾਨੂੰ ਨਹੀਂ ਪਤਾ ਕਿ ਕਦੋਂ ਗੱਡੀ ਚੋਰੀ ਹੋ ਗਈ ਆ, ਫਿਰ ਤਾਂ ਤੁਸੀਂ ਕਹੋ ਵੀ ਹਾਂ ਵੀ ਅਸੀਂ ਰਿਪੋਰਟ ਕਰਦੇ, ਪੁਲਿਸ ਵਾਲੇ ਕੁਛ ਨਹੀਂ, ਕਿ ਪੁਲਿਸ ਆਲ ਦਾ ਟਾਈਮ ਪੈਟਰੋਲਿੰਗ ਕਰਦੀ ਹੁੰਦੀ, ਉਹਨਾਂ ਦੇ GPS system ਦੇ ਉੱਤੇ ਪਤਾ ਵੀ 97 ਸਟਰੀਟ ਦੇ ਉੱਤੇ ਕੋਈ ਪੁਲਿਸ ਵਾਲਾ ਇਸ ਵੇਲੇ ਹੋ ਸਕਦਾ ਕਿ ਨਹੀਂ। It's pretty simple ਕਿ ਤੁਸੀਂ ਉੱਥੇ ਕਾਲ ਕਰਕੇ ਕਿ ਉਹਨਾਂ ਨੂੰ ਕਹਿ ਦਿਓ ਵੀ 97 ਸਟਰੀਟ ਦੇ ਉੱਤੇ ਬੰਦਾ ਵਿਦਆਊਟ ਪਲੇਟ ਗੱਡੀ ਜਾ ਰਹੀ ਆ, so look for it.
That's right.
Exactly same time, the same time it happened right away, ਮਤਲਬ ਕਿ ਉਸੇ ਵੇਲੇ ਮੈਂ ਉਹਨਾਂ ਨੂੰ ਫੋਨ ਕਰ ਦਿੱਤਾ, ਹਨਾ। ਤੇ ਪਰ ਉਹਨਾਂ ਦੀ ਉਹੀ ਗੱਲਬਾਤ ਤੋਂ ਮੈਨੂੰ ਲੱਗਦਾ ਵੀ ਕੋਈ ਉਹਨਾਂ ਨੂੰ ਕੋਈ ਅਰਜੈਂਸੀ ਇਦਾਂ ਦੀ ਹੈ ਨਹੀਂ ਸੀਗੀ ਕੁਝ ਵੀ, ਕੀ ਹੈ ਕੀ ਨਹੀਂ ਹੈਗਾ।
ਤੇ ਉਹਨਾਂ ਨੇ ਕਿਹਾ ਕੀ ਹੈ ਹੁਣ ਤੁਹਾਨੂੰ?
ਕੁਛ ਨਹੀਂ ਜੀ, ਬਸ ਦੇਖਦੇ ਹਾਂ।
ਸੋ ਦੋਸਤੋ, ਤੁਸੀਂ ਗੱਲਬਾਤ ਸੁਣ ਲਈ ਹੈ ਕਿ ਦਿਨ ਦਿਹਾੜੇ ਵਿਅਕਤੀ ਇੱਕ ਪਾਸੇ ਬੈਠਾ ਕੰਮਕਾਰ ਕਰ ਰਿਹਾ ਔਰ ਦੂਸਰੇ ਪਾਸੇ ਗੱਡੀ ਜਿਹੜੀ ਹੈ ਕੋਈ ਵਿਅਕਤੀ ਚੋਰੀ ਕਰਕੇ ਲੈ ਜਾਂਦਾ ਹੈ, ਔਰ ਪੁਲਿਸ ਦਾ ਜਿਸ ਤਰ੍ਹਾਂ ਦਾ ਰਿਸਪੌਂਸ ਰਿਹਾ ਉਹ ਵੀ ਤੁਸੀਂ ਸੁਣ ਲਈ ਹੈ ਗੱਲ। ਆਉਣ ਵਾਲੇ ਦਿਨਾਂ ਵਿੱਚ ਦੇਖਦੇ ਹਾਂ ਜੀ ਪੁਲਿਸ ਜਿਹੜੀ ਆ ਉਹ ਕੀ ਇਹਦੇ ਬਾਰੇ ਕਰਦੀ ਆ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਤੁਹਾਡੇ ਰੂਬਰੂ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।